ਆ ਪੁਲਸੀਏ ਵੀਰ ਨੇ ਤਾਂ ਸਿੱਧੂ ਮੂਸੇਵਾਲੇ ਦੇ ਘਰ ਵਾਲਿਆਂ ਨੂੰ ਖੁਸ਼ ਕਰਤਾ। ਸਿੱਧੂ ਮੂਸੇਵਾਲਾ ਭਾਵੇਂ ਇਸ ਦੁਨੀਆ ਤੋਂ ਚਲਿਆ ਗਿਆ ਏ, ਪਰ ਉਸ ਦੇ ਚਾਹਣ ਵਾਲੇ ਹਮੇਸ਼ਾ ਹੀ ਉਸ ਨੂੰ ਯਾਦ ਕਰਦੇ ਰਹਿਣਗੇ ਤੇ ਰਹਿੰਦੀ ਦੁਨੀਆ ਤੱਕ ਮੂਸੇਵਾਲਾ ਲੋਕਾਂ ਦੇ ਦਿਲਾਂ 'ਚ ਵਸਦਾ ਰਹੇਗਾ। ਮੂਸੇਵਾਲਾ ਪੰਜਾਬੀ ਇੰਡਸਟਰੀ ਦਾ ਇੱਕ ਅਜਿਹਾ ਗਾਇਕ ਜਿਸ ਨੇ ਪੰਜਾਬ ਦਾ ਨਾਮ, ਪੱਗ ਦਾ ਨਾਮ ਪੂਰੀ ਦੁਨੀਆ 'ਚ ਚਮਕਾਇਆ ਏ ਤੇ ਮੂਸੇਵਾਲੇ ਦਾ ਕੋਈ ਮੁਕਾਬਲਾ ਨਹੀਂ ਕਰ ਸਕਦਾ ਪੂਰੀ ਦੁਨੀਆ 'ਚ, ਕਿਉਂਕਿ ਉਹ ਸਿਵਿਆਂ 'ਚੋਂ ਵੀ ਬੋਲਦਾ ਏ ਤੇ ਸਿਵਿਆਂ 'ਚੋਂ ਵੀ ਰਿਕਾਰਡ ਤੋੜਦਾ ਏ। ਆ ਵੀਰ ਜੋ ਤੁਸੀਂ ਪੁਲਿਸ ਵਾਲਾ ਦੇਖ ਰਹੇ ਹੋ, ਇਹ ਵੀਰ ਵੀ ਮੂਸੇਵਾਲੇ ਦਾ ਕੱਟਰ ਫੈਨ ਹੈ ਤੇ ਇਹ ਨਾ ਸਿੱਧੂ ਮੂਸੇਵਾਲੇ ਦੇ ਘਰੇ ਗਿਆ ਤੇ ਉੱਥੇ ਜਾ ਕੇ ਨਾ ਸਿੱਧੂ ਮੂਸੇਵਾਲੇ ਦੇ ਫਾਦਰ ਸਾਹਿਬ ਹੁਣਾਂ ਨੂੰ ਮੂਸੇਵਾਲੇ ਦਾ ਇੱਕ ਗਾਣਾ ਸੁਣਾ ਰਿਹਾ ਹੈ ਤੇ ਸੱਚੀ ਵੀਰ ਦੀ ਆਵਾਜ਼ ਬਹੁਤ ਜ਼ਿਆਦਾ ਸੋਹਣੀ ਹੈ। ਮੂਸੇਵਾਲੇ ਦੇ ਫਾਦਰ ਸਾਹਿਬ ਹੁਣੀ ਇਹ ਗਾਣਾ ਸੁਣ ਕੇ ਬਹੁਤ ਖੁਸ਼ ਹੁੰਦੇ ਆ। ਸੋ ਆਓ ਤੁਹਾਡੇ ਨਾਲ ਇਹ ਛੋਟਾ ਜਿਹਾ ਵੀਡੀਓ ਕਲਿੱਪ ਸਾਂਝਾ ਕਰਦੇ ਆ।
ਮੈਂ ਖਾਬ ਜੋ ਸਜਾਏ ਸਦਾ ਤੈਨੂੰ ਦੇਖਿਆ ਵੇ, ਮੈਂ ਇਸ਼ਕੇ ਦੀ ਭੱਠੀ ਵਿੱਚ ਦਿਲ ਸੇਕਿਆ। ਸਭ ਜਾਣ ਕੇ ਨਾ ਬਣ ਅਣਜਾਣ ਸੋਹਣਿਆ, ਮੇਰੀ ਜ਼ਿੰਦਗੀ ਦਾ ਤੂੰ ਐ ਅਰਮਾਨ ਸੋਹਣਿਆ। ਗੱਲ ਜਾਣ ਦੀ ਨਾ ਕਰ, ਲੈ ਕੇ ਜਾਨ ਸੋਹਣਿਆ, ਮੇਰੀ ਜ਼ਿੰਦਗੀ ਦਾ ਤੂੰ ਐ ਅਰਮਾਨ ਸੋਹਣਿਆ।
ਹਾਂਜੀ, ਵੀਰ ਦੀ ਆਵਾਜ਼ ਵਧੀਆ ਲੱਗੀ ਹੋਵੇ ਤਾਂ ਵਧੀਆ ਵਧੀਆ ਕਮੈਂਟ ਜ਼ਰੂਰ ਕਰਿਓ ਤੇ ਇਸ ਪਿਆਰੀ ਜਿਹੀ ਵੀਡੀਓ ਨੂੰ ਇੱਕ ਲਾਈਕ ਤੇ ਸ਼ੇਅਰ ਜ਼ਰੂਰ ਕਰਕੇ ਜਾਇਓ। ਰੱਬ ਰਾਖਾ।